ਉਹ ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ।
ਜੱਗ ਤੇ ਵਿਰਲੇ ਵਿਰਲੇ, ਜੱਗ ਤੇ ਵਿਰਲੇ ਵਿਰਲੇ। ਐਸਾ ਨਸ਼ਾ ਚਾੜ ਮੇਰੇ ਦਾਤਾ, ਐਸਾ ਨਸ਼ਾ ਚਾੜ ਮੇਰੇ ਦਾਤਾ। ਐਸਾ ਨਸ਼ਾ ਚਾੜ ਮੇਰੇ ਦਾਤਾ, ਐਸਾ ਨਸ਼ਾ ਚਾੜ ਮੇਰੇ ਦਾਤਾ। ਉਤਰ ਕਦੇ ਨਾ ਜਾਵੇ, ਉਤਰ ਕਦੇ ਨਾ ਜਾਵੇ। ਉਤਰ ਕਦੇ ਨਾ ਜਾਵੇ ਜੱਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ।
ਜੱਗ ਤੇ ਵਿਰਲੇ ਵਿਰਲੇ, ਜੱਗ ਤੇ ਵਿਰਲੇ ਵਿਰਲੇ। ਐਸਾ ਰੰਗ ਚਾੜ ਮੇਰੇ ਦਾਤਾ, ਐਸਾ ਰੰਗ ਚਾੜ ਮੇਰੇ ਦਾਤਾ। ਐਸਾ ਰੰਗ ਚਾੜ ਮੇਰੇ ਦਾਤਾ, ਐਸਾ ਰੰਗ ਚਾੜ ਮੇਰੇ ਦਾਤਾ। ਉਤਰ ਕਦੇ ਨਾ ਜਾਵੇ, ਉਤਰ ਕਦੇ ਨਾ ਜਾਵੇ। ਉਤਰ ਕਦੇ ਨਾ ਜਾਵੇ ਜੱਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ। ਜੱਗ
ਤੇਰੇ ਨਾਮ ਦੇ ਵਪਾਰੀ ਜੱਗ ਤੇ ਵਿਰਲੇ ਵਿਰਲੇ।
ਜੱਗ ਤੇ ਵਿਰਲੇ ਵਿਰਲੇ, ਜੱਗ ਤੇ ਵਿਰਲੇ ਵਿਰਲੇ।
ਵਿਰਲੇ ਜੀ ਜੱਗ ਤੇ ਵਿਰਲੇ ਵਿਰਲੇ।
ਜੱਗ ਤੇ ਵਿਰਲੇ ਵਿਰਲੇ ਜੀ, ਜੱਗ ਤੇ ਵਿਰਲੇ ਵਿਰਲੇ।
ਜੱਗ ਤੇ ਵਿਰਲੇ ਵਿਰਲੇ ਜੀ, ਜੱਗ ਤੇ ਵਿਰਲੇ ਵਿਰਲੇ।
ਐਸਾ ਨਾਮ ਦੇ ਮੇਰੇ ਦਾਤਾ, ਐਸਾ ਨਾਮ ਦੇ ਮੇਰੇ ਦਾਤਾ। ਐਸਾ ਨਾਮ ਦੇ ਮੇਰੇ ਦਾਤਾ, ਐਸਾ ਨਾਮ ਦੇ ਮੇਰੇ ਦਾਤਾ। ਵਿਸਰ ਕਦੇ ਨਾ ਜਾਵੇ, ਵਿਸਰ ਕਦੇ ਨਾ ਜਾਵੇ। ਵਿਸਰ ਕਦੇ ਨਾ ਜਾਵੇ, ਵਿਸਰ ਕਦੇ ਨਾ ਜਾਵੇ।
ਵਿਸਰ ਕਦੇ ਨਾ ਜਾਵੇ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਜਗ ਤੇ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ।